ਖਬਰ ਜੁੜੀ ਹੈ ਪੰਜਾਬ ਦੀ ਸਿਆਸਤ ਦੇ ਨਾਲ। ਪੰਜਾਬ ਦੀ ਉਹ ਪਾਰਟੀ ਜਿਸ ਨੇ ਸ਼੍ਰੋਮਣੀ akali dal ਨੂੰ ਵੋਟ ਬੈਂਕ ਦੇ ਵਿੱਚ ਪਿੱਛੇ ਛੱਡਿਆ, ਕਦੇ ਗੱਠਜੋੜ ਨਾਲ ਚੋਣ ਲੜਦੇ ਸੀ, ਪਰ 1996 ਤੋਂ ਬਾਅਦ ਪਹਿਲੀ ਵਾਰੀ 2024 ਦੀ ਚੋਣ ਪਹਿਲੀ ਵਾਰ ਲੜੀ। ਉਹ ਕਿਸ ਦੀ ਪ੍ਰਧਾਨਗੀ ਹੇਠ? ਸੁਨੀਲ ਜਾਖੜ ਦੀ ਪ੍ਰਧਾਨਗੀ ਹੇਠ। ਵੋਟ ਪਰਸੈਂਟੇਜ ਹੈ ਜਿਹੜਾ ਉਹ ਕਾਫੀ ਵੱਧ ਗਿਆ, ਖਾਸ ਕਰਕੇ ਸ਼ਹਿਰੀ ਖੇਤਰਾਂ ਵਿੱਚ, ਕਸਬਿਆਂ ਦੇ ਵਿੱਚ। ਤੇ ਹੁਣ ਉਸੇ ਹੀ ਪ੍ਰਧਾਨ ਦੀ ਕੀ ਬਦਲਣ ਦੀ ਚਰਚਾ ਚੱਲ ਰਹੀ ਹੈ, ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ? ਦੋਵਾਂ ਪਾਸਿਆਂ ਤੋਂ ਗੱਲਾਂ ਚਰਚਾ ਦਾ ਵਿਸ਼ਾ ਕਾਫੀ ਲੰਮੇ ਸਮੇਂ ਤੋਂ ਬਣੀ ਰਹੀਆਂ। ਇੱਕ ਵਾਰੀ ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਹੈ ਜਾਣਕਾਰੀ ਸਾਹਮਣੇ ਆਈ ਸੀ, ਪਰ ਹੁਣ ਤਾਜ਼ਾ ਅਪਡੇਟ ਕੀ ਹੈ ਇਸ ਦੇ ਬਾਰੇ ਤੁਹਾਨੂੰ ਇੱਕ ਖਬਰ ਦੇ ਹਵਾਲੇ ਨਾਲ ਜਾਣਕਾਰੀ ਦੇਣ ਲੱਗੇ ਹਾਂ ਕਿ ਕੀ ਸੁਨੀਲ ਜਾਖੜ ਪੰਜਾਬ ਭਾਜਪਾ ਦੇ ਪ੍ਰਧਾਨ ਨੂੰ ਬਦਲਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਨੂੰ ਹਾਲੇ 1 ਸਾਲ ਤੋਂ ਥੋੜੇ ਦਿਨ ਹੀ ਉੱਤੇ ਹੋਏ ਨੇ ਪ੍ਰਧਾਨਗੀ ਕਰਦਿਆਂ ਨੂੰ, ਪਰ ਉਹਨਾਂ ਦੀ ਪ੍ਰਧਾਨਗੀ ਹੇਠ 2024 ਦੀਆਂ ਚੋਣਾਂ ਦੇ ਵਿੱਚ ਇਹ ਵੀ ਤੱਥ ਕਿਸੇ ਤੋਂ ਛੁਪਿਆ ਨਹੀਂ ਕਿ ਭਾਜਪਾ ਪਾਰਟੀ ਨੇ ਕਾਫੀ ਵੋਟਾਂ ਹਾਸਲ ਕੀਤੀਆਂ ਨੇ, ਬਜਾਏ ਕਿ ਖੇਤਰੀ ਪਾਰਟੀ ਸ਼੍ਰੋਮਣੀ akali dal ਦੇ ਨਾਲ ਮੁਕਾਬਲਤਨ ਜੇਕਰ ਅਸੀਂ ਚਰਚਾ ਕਰੀਏ। ਹੁਣ ਖਬਰ ਕੀ ਕਹਿੰਦੀ ਹੈ? ਹਿੰਦੁਸਤਾਨ ਟਾਈਮਜ਼ ਦੇ ਵਿੱਚ ਛਪੀ ਰਿਪੋਰਟ, ਸੀਨੀਅਰ ਪੱਤਰਕਾਰ ਰਵਿੰਦਰ ਵਾਸੂਦੇਵਾ ਦੀ ਜਿਹੜੀ ਰਿਪੋਰਟ ਹੈ ਉਹ ਕੀ ਕਹਿ ਰਹੀ ਹੈ? ਉਹਨਾਂ ਨੇ ਕਿਹਾ ਕਿ ਹੁਣ ਬਿਹਾਰ ਤੇ ਰਾਜਸਥਾਨ ਦੇ ਵਿੱਚ ਤਬਦੀਲੀ ਜਿਹੜੀ ਲੀਡਰਸ਼ਿਪ ਦੇ ਵਿੱਚ ਕੀਤੀ ਜਾਂਦੀ ਹੈ, ਜ਼ਿੰਮੇਵਾਰੀਆਂ ਵੰਡੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਹੁਣ ਸਾਰਿਆਂ ਦੀਆਂ ਅੱਖਾਂ ਕਿਸ ਤੇ ਨੇ? ਪੰਜਾਬ ਭਾਜਪਾ ਦੇ ਵਿੱਚ। ਹਾਲਾਂਕਿ ਉਹਨਾਂ ਨੇ ਦੋਨਾਂ ਦੀ ਲੀਡਰਸ਼ਿਪ ਦੇ ਨਾਲ ਗੱਲ ਕਰਕੇ ਜਿਹੜੇ ਅੰਦਰੂਨੀ ਧੜੇ ਹੁੰਦੇ ਨੇ, ਹੁਣ ਪੰਜਾਬ ਦੀ ਸ਼ਾਇਦ ਹੀ ਕੋਈ ਐਸੀ ਪਾਰਟੀ ਬਚੀ ਹੋਵੇਗੀ ਜਿਸ ਦੇ ਅੰਦਰ ਦੋ ਧੜੇ ਇੱਕ ਦੂਜੇ ਦੇ ਖਿਲਾਫ ਅੰਦਰੂਨੀ ਸਿਆਸਤ ਵੀ ਨਾ ਕਰਦੇ ਹੋਣ। ਜਦੋਂ ਤੱਕ ਕਿਸੇ ਬੇਗਾਨੀ ਪਾਰਟੀ ਨੂੰ ਘੇਰਨਾ ਹੁੰਦਾ ਹੈ ਤੇ ਆਮ ਤੌਰ ਤੇ ਇੱਕ ਰਿਵਾਜ ਹੈ ਕਿ ਸਾਰੇ ਪਾਰਟੀਆਂ ਦੇ ਲੀਡਰਾਂ ਦੀ ਚਾਹੇ ਆਪਸ ਵਿੱਚ ਨਾ ਬਣਦੀ ਹੋਵੇ, ਪਰ ਉਹ ਦੂਜੀ ਪਾਰਟੀ ਨੂੰ ਉਸੇ ਤਰ੍ਹਾਂ ਹੀ ਘੇਰਦੇ ਨੇ। ਪਰ ਜਦੋਂ ਗੱਲ ਆਉਂਦੀ ਹੈ ਆਪਣੀ ਹੀ ਅੰਦਰੂਨੀ ਪਾਰਟੀ ਦੀ ਸਿਆਸਤ ਦੀ, ਤਾਂ ਉਸ ਦੇ ਵਿੱਚ ਧੜੇਬੰਦੀਆਂ ਸਾਫ਼ ਦਿਖਦੀਆਂ ਨੇ। ਤਾਂ ਸੁਨੀਲ ਜਾਖੜ ਨੂੰ ਹੁਣ ਕੌਣ ਨਹੀਂ ਪ੍ਰਵਾਨ ਕਰ ਰਿਹਾ? ਦਰਅਸਲ ਪਹਿਲਾਂ ਵੀ ਇੱਕ ਵਾਰੀ ਜਦੋਂ ਚਰਚਾ ਚੱਲੀ ਤੇ ਉਸ ਦੇ ਵਿੱਚ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਸੀ ਕਿ ਕੁਝ ਲੀਡਰ ਨੇ ਜਿਹੜੇ ਉਹ ਚਾਹੁੰਦੇ ਨੇ ਕਿ RSS ਦੀ ਬੈਕਗ੍ਰਾਉਂਡ ਤੋਂ ਜਾਂ ਫਿਰ ਟਕਸਾਲੀ ਭਾਜਪਾਈ ਨੂੰ ਹੀ ਪ੍ਰਧਾਨਗੀ ਦਿੱਤੀ ਜਾਣੀ ਚਾਹੀਦੀ ਹੈ, ਜਿਸ ਤੇ ਕਰਕੇ ਜਦੋਂ ਇਸ ਤੋਂ ਪਹਿਲਾਂ ਅਸ਼ਵਨੀ ਸ਼ਰਮਾ ਪ੍ਰਧਾਨ ਸਨ ਤੇ ਉਹਨਾਂ ਨੂੰ ਉਸ ਅਹੁਦੇ ਤੋਂ ਉਤਾਰ ਕੇ ਜਦੋਂ ਸੁਨੀਲ ਜਾਖੜ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਤਾਂ ਉਸ ਵਕਤ ਵੀ ਕਾਫੀ ਨਾਰਾਜ਼ਗੀ ਦੀਆਂ ਗੱਲਾਂ ਸਾਹਮਣੇ ਆਈਆਂ ਸਨ। ਇਸ ਗੱਲ ਤੋਂ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਬਹੁਤੇ ਖੁਸ਼ ਨਹੀਂ ਸੀ ਦਿਖਾਈ ਦਿੱਤੇ। ਪਰ ਹੁਣ ਅੱਗੇ ਗੱਲ ਕੀ ਹੈ ਇਸ ਦੇ ਵਿੱਚ? ਜਿਹੜੀ ਗੱਲ ਹੈ ਪਹਿਲਾਂ ਅੰਕੜਿਆਂ ਦੀ ਕਰੀਏ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਜਦੋਂ ਭਾਜਪਾ ਦੀ ਪ੍ਰਧਾਨਗੀ ਹਾਸਲ ਕੀਤੀ ਤੇ ਉਸ ਦੇ ਵਿੱਚ ਉਹਨਾਂ ਨੇ ਜਿਹੜੀ ਪਹਿਲੀ ਵਾਰੀ 1996 ਤੋਂ ਬਾਅਦ ਚੋਣ ਲੜੀ ਹੈ ਤੇ ਉਸ ਦੇ ਵਿੱਚ 18.56% ਵੋਟ ਬੈਂਕ ਆ ਜਿਹੜਾ ਲੋਕ ਸਭਾ ਦੇ ਵਿੱਚ ਪੰਜਾਬ ਦੇ ਵਿੱਚ ਇਕੱਲਾ ਹਾਸਲ ਕਰ ਲਿਆ, ਜਿਹੜਾ ਕਿ ਪਹਿਲਾਂ 7 ਤੋਂ 8% ਹੁੰਦਾ ਸੀ। ਤੇ ਡਬਲ ਤੋਂ ਵੀ ਥੋੜਾ ਵੱਧ ਵੋਟ ਬੈਂਕ ਹਾਸਲ ਕਰਨ ਦੇ ਵਿੱਚ ਕਾਮਯਾਬੀ, ਕਿਉਂਕਿ ਜਿਸ ਦੇ ਕੋਲ ਕਮਾਂਡ ਹੁੰਦੀ ਹੈ ਕਿਸੇ ਪਾਰਟੀ ਦੀ, ਉਹ ਪ੍ਰਧਾਨਗੀ ਨੂੰ ਹੀ ਸਿਹਰਾ ਜਾਂਦਾ ਹੁੰਦਾ ਹੈ, ਬੇਸ਼ੱਕ ਉਸ ਦੇ ਵਿੱਚ ਪਾਰਟੀ ਦੇ ਹੇਠਲੇ ਪੱਧਰ ਤੇ ਵਰਕਰ ਵਲੰਟੀਅਰ ਤੋਂ ਲੈ ਕੇ ਉੱਪਰ ਤੱਕ ਦੀ ਸੀਨੀਅਰ ਲੀਡਰਸ਼ਿਪ ਦੀ ਮਿਹਨਤ ਕਿਉਂ ਨਾ ਹੋਵੇ। ਹੁਣ ਭਾਜਪਾ ਦੀ ਇੱਕ ਪਾਸੇ ਚੁਣੌਤੀ ਇਹ ਹੈ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜੜ੍ਹਾਂ ਕਿਵੇਂ ਲਾਉਣੀਆਂ ਨੇ, ਇਹ ਵੀ ਗੱਲ ਦੀ ਚਰਚਾ। ਹਾਲਾਂਕਿ ਸ਼ਹਿਰਾਂ ਦੇ ਵੋਟ ਬੈਂਕ ਨੂੰ ਪਹਿਲਾਂ ਹੀ ਕੌਨਫੀਡੈਂਸ ਦੇ ਤੌਰ ਦੇ ਉੱਤੇ ਭਾਜਪਾ ਪਾਰਟੀ ਦੇਖ ਰਹੀ ਹੈ। ਹੁਣ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਹੁਣ 4 ਜੁਲਾਈ 2023 ਨੂੰ ਉਹਨਾਂ ਨੂੰ ਅਪਾਇੰਟ ਕੀਤਾ ਜਾਂਦਾ ਹੈ। ਹੁਣ ਜਿਹੜੇ ਸੁਨੀਲ ਜਾਖੜ ਦੇ ਧਿਰ ਦੇ ਬੰਦੇ ਨੇ, ਜਾਂ ਕਹਿ ਲਈਏ ਕਿ ਸੁਨੀਲ ਜਾਖੜ ਦੇ ਸਮਰਥਕ ਨੇ ਪਾਰਟੀ ਦੇ ਅੰਦਰ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਜਿਹੜੀਆਂ ਇਹ ਪਾਰਟੀ ਦੇ ਵਿੱਚ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਨੇ, 2-3 ਲੀਡਰਾਂ ਨੂੰ ਛੱਡ ਕੇ ਹੋਰ ਕੋਈ ਨਹੀਂ ਚਾਹੁੰਦਾ, ਸਾਰੇ ਖੁਸ਼ ਨੇ ਸੁਨੀਲ ਜਾਖੜ ਦੀ ਪ੍ਰਧਾਨਗੀ ਤੋਂ। ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਿਰੀਆਂ ਅਫਵਾਹਾਂ ਫੈਲਾਈ ਜਾਣ ਵਾਲੀ ਗੱਲ ਹੀ ਸਮਝੀ ਜਾਵੇ, ਇਹ ਸੁਨੀਲ ਜਾਖੜ ਦੇ ਜਿਹੜੇ ਸਮਰਥਕ ਕਹਿੰਦੇ ਨੇ। ਹਾਲਾਂਕਿ ਇਸ ਖਬਰ ਦੇ ਵਿੱਚ ਇਹ ਵੀ ਜ਼ਿਕਰ ਹੈ ਕਿ ਸੁਨੀਲ ਜਾਖੜ ਦੇ ਵਿਦੇਸ਼ ਵਿੱਚ ਹੋਣ ਦੇ ਕਰਕੇ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ, ਜਿਸ ਤੇ ਨਾ ਹੀ ਉਹਨਾਂ ਨੇ ਕੋਈ ਟਵਿੱਟਰ ਹੈਂਡਲ ਤੇ ਜਾਂ ਆਪਣੇ ਫੇਸਬੁੱਕ ਅਫੀਸ਼ੀਅਲ ਹੈਂਡਲ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਟਿੱਪਣੀ ਕੀਤੀ ਹੈ। ਹਾਲਾਂਕਿ ਇੱਕ ਮੀਟਿੰਗ ਦੀ ਚਰਚਾ ਹੋਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਯੂਨੀਅਨ ਐਨਵਾਇਰਮੈਂਟ ਮਿਨਿਸਟਰ ਨੇ ਭੁਪਿੰਦਰ ਯਾਦਵ ਤੇ ਪਾਰਟੀ ਦੀ ਹੋਰ ਸੀਨੀਅਰ ਲੀਡਰਸ਼ਿਪ ਜਦੋਂ ਮੀਟਿੰਗ ਕਰ ਰਹੀ ਸੀ, ਉਸ ਦੇ ਵਿੱਚ ਇਹ ਚਰਚਾ ਸਮਾਪਤੀ ਹੋਣ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ ਕਿਸੇ ਗੱਲ ਨੂੰ ਲੈ ਕੇ, ਜਿਸ ਦੇ ਵਿੱਚ 2 ਤੋਂ 3 ਲੀਡਰ ਨੇ ਜਿਹੜੇ ਉਹ ਇਹ ਦਲੀਲਾਂ ਰੱਖਦੇ ਨੇ ਕਿ ਸਾਡੀ ਪਾਰਟੀ ਦੀ ਜਿਹੜੀ ਸਟਰੈਂਥ ਹੈ, ਜਿਹੜੀ ਪਾਵਰ ਹੈ, ਉਸ ਨੂੰ ਯੂਨਾਈਟ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ, ਅਸੀਂ ਉਹਨਾਂ ਨੂੰ ਯੂਨਾਈਟ ਕਰਨਾ ਹੈ, ਹੇਠਲੇ ਪੱਧਰ ਦੇ ਉੱਤੇ ਉਸ ਤਰ੍ਹਾਂ ਕੰਮ ਨਹੀਂ ਹੋ ਪਾ ਰਿਹਾ। ਹਾਲਾਂਕਿ ਇਹ ਵੀ ਮੰਨਿਆ ਗਿਆ ਕਿ ਦਰਅਸਲ ਸੁਨੀਲ ਜਾਖੜ ਨੇ ਹੀ ਭੁਪਿੰਦਰ ਯਾਦਵ ਦੇ ਕੋਲ ਕੁਝ ਐਸੇ ਨੁਕਤੇ ਉਠਾ ਦਿੱਤੇ ਕੁਝ ਕੁ ਲੀਡਰਾਂ ਦੇ ਬਾਰੇ ਕਿ ਉਹ ਕਿੰਨਾ ਕੁ ਇੱਥੇ ਕੰਮ ਕਰਦੇ, ਉਹਨਾਂ ਦੀ ਕਾਰਗੁਜ਼ਾਰੀ ਕੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਕਾਊਂਟਰ ਕਰ ਦਿੱਤਾ ਮੀਟਿੰਗ ਦੇ ਅੰਦਰ ਹੀ ਭੁਪਿੰਦਰ ਯਾਦਵ ਦੀ ਉਸ ਮੀਟਿੰਗ ਦੇ ਹਾਜ਼ਰੀ ਦੇ ਵਿੱਚ ਹੀ ਉਹਨਾਂ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਉੱਥੋਂ ਫਿਰ ਇਹ ਜਿਹੜਾ ਪਾਰਟੀ ਦੇ ਅੰਦਰ ਖਾਤੇ ਜਿਹੜੀ ਚਰਚਾ ਚੱਲ ਪੈਂਦੀ ਹੈ। ਹੁਣ ਇੱਕ ਚਰਚਾ ਹੈ ਕਿ ਵਾਕਿਆ ਹੀ ਸੁਨੀਲ ਜਾਖੜ ਦੇ ਜਿਹੜੇ ਸਮਰਥਕ ਲੀਡਰ ਨੇ ਜਾਂ ਉਹਨਾਂ ਦੇ ਹਮਾਇਤੀ ਨੇ, ਉਹਨਾਂ ਦੀ ਮੰਨੀ ਜਾਵੇ ਕਿ 2-3 ਲੀਡਰਾਂ ਨੂੰ ਇਤਰਾਜ਼ ਹੈ ਸਿਰਫ ਸੁਨੀਲ ਜਾਖੜ ਦੀ ਪ੍ਰਧਾਨਗੀ ਤੋਂ, ਜਾਂ ਫਿਰ ਪਾਰਟੀ ਦੇ ਅੰਦਰ ਵੱਡੀ ਗਿਣਤੀ 'ਚ ਐਸੇ ਲੀਡਰ ਹੋਣਗੇ, ਕਿਉਂਕਿ ਬਹੁਤ ਸਾਰੇ ਚਿਹਰੇ ਭਾਜਪਾ ਪਾਰਟੀ ਦੇ ਅੰਦਰ ਹੁਣ ਉਹ ਸ਼ਾਮਲ ਹੋ ਗਏ ਨੇ ਜਿਨ੍ਹਾਂ ਦਾ ਸਬੰਧ ਸਿੱਧੇ ਤੌਰ ਦੇ ਉੱਤੇ ਲੰਮਾ ਸਮਾਂ, ਇੱਥੋਂ ਤੱਕ ਕਿਹਾ ਜਾਵੇ ਤਾਂ ਉਹ ਵੀ ਗਲਤ ਨਹੀਂ ਹੋਵੇਗਾ ਕਿ ਟਕਸਾਲੀ ਕਾਂਗਰਸੀ ਵੀ ਭਾਜਪਾ ਦਾ ਹੁਣ ਹਿੱਸਾ ਬਣ ਚੁੱਕੇ ਨੇ, ਉਹਨਾਂ ਵਿੱਚੋਂ ਸੁਨੀਲ ਜਾਖੜ ਇੱਕ ਨੇ। ਹੁਣ ਸੁਨੀਲ ਜਾਖੜ ਦੀ ਪ੍ਰਧਾਨਗੀ ਹੇਠ ਹੀ ਹੁਣ 1996 ਤੋਂ ਬਾਅਦ ਪਹਿਲੀ ਵਾਰੀ ਇਕਲੌਤੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਚੋਣ ਮੈਦਾਨ 'ਚ ਨਿੱਤਰੇ ਔਰ ਵੋਟ ਬੈਂਕ ਦੇ ਵਿੱਚ ਗੇਨ ਕਰ ਜਾਵੇ, ਤਾਂ ਫਿਰ ਸੀਨੀਅਰ ਲੀਡਰਸ਼ਿਪ ਜਾਂ ਹਾਈ ਕਮਾਂਡ ਭਾਜਪਾ ਦੀ ਵੀ ਸੋਚਦੀ ਹੋਵੇਗੀ ਕਿ ਪ੍ਰਧਾਨਗੀ ਦੇ ਵਿੱਚ ਸ਼ਾਇਦ ਹੀ ਕੋਈ ਕਮੀ ਹੋਵੇ। ਪਰ ਫਿਰ ਵੀ ਕੁਝ ਲੀਡਰਾਂ ਨੂੰ ਇਤਰਾਜ਼ ਹੈ, ਜਿਸ ਦੇ ਵਿੱਚ ਪਾਰਟੀ ਦੇ ਅੰਦਰੂਨੀ ਲੀਡਰ ਜਿਹੜੇ ਉਹ ਦੱਸਦੇ ਨੇ, ਜਿਸ ਦੇ ਕਰਕੇ ਰਿਪੋਰਟ ਵੀ ਛਪ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਕਾਫੀ ਵਾਰੀ ਚਰਚਾ ਹੋਈ ਹੈ ਕਿ ਸੁਨੀਲ ਜਾਖੜ ਦੇ ਹੱਕ ਵਿੱਚ ਕਿੰਨੇ ਲੀਡਰ ਨੇ ਔਰ ਵਿਰੋਧ ਵਿੱਚ ਕਿੰਨੇ ਲੀਡਰ ਨੇ। ਹਾਲਾਂਕਿ ਸੁਨੀਲ ਜਾਖੜ ਦੇ ਹਮਾਇਤੀਆਂ ਦਾ ਕਹਿਣਾ ਹੈ ਕਿ 2 ਤੋਂ 3 ਲੀਡਰਾਂ ਨੂੰ ਛੱਡ ਕੇ ਬਾਕੀ ਸਾਰੇ ਸੁਨੀਲ ਜਾਖੜ ਨਾਲ ਚੱਲਣ ਨੂੰ ਤਿਆਰ ਨੇ, ਪਰ ਜਿਹੜੇ ਇਸ ਗੱਲ ਦੀ ਪੁਸ਼ਟੀ ਕਰਦੇ ਦਿਖਾਈ ਦੇ ਰਹੇ ਨੇ ਕਿ ਹਾਂ, ਅੰਦਰ ਚਰਚਾ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਕਿ ਬਿਹਾਰ ਤੇ ਰਾਜਸਥਾਨ ਤੋਂ ਬਾਅਦ ਪੰਜਾਬ ਦੀ ਪ੍ਰਧਾਨਗੀ ਦੇ ਵਿੱਚ ਵੀ ਤਬਦੀਲੀ ਕੀਤੀ ਜਾ ਸਕਦੀ ਹੈ ਜਾਂ ਕਿਸੇ ਹੋਰ ਨੂੰ ਵੀ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਹਾਲਾਂਕਿ ਜਦੋਂ ashwani sharma ਪ੍ਰਧਾਨਗੀ ਤੇ ਰਹੇ ਤਾਂ ਉਹਨਾਂ ਨੇ ਜਿਹੜੀ ਹੈ ਪ੍ਰਧਾਨਗੀ ਆਪਣੇ ਟੈਨਿਓਰ ਦੇ ਮੁਤਾਬਕ ਜਿੰਨਾ ਇੱਕ ਸਮਾਂ ਮਿੱਥਿਆ ਜਾਂਦਾ ਉਸ ਦੇ ਅਕੋਰਡਿੰਗ ਹੀ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਮਿਆਦ ਪੁੱਗਦੀ ਹੈ ਤਾਂ ਐਕਸਟੈਂਸ਼ਨ ਨਹੀਂ ਮਿਲਦੀ ਤੇ ਉਹਨਾਂ ਨੂੰ ਮੁੜ ਉਤਾਰ ਕੇ ਤੇ ਸੁਨੀਲ ਜਾਖੜ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ। ਹੁਣ ਸੁਨੀਲ ਜਾਖੜ ਨੂੰ ਸਮਾਂ ਕਿੰਨਾ ਹੋਇਆ? 4 ਜੁਲਾਈ 2023 ਨੂੰ ਉਹਨਾਂ ਨੂੰ ਇਸ ਪ੍ਰਧਾਨਗੀ ਦਾ ਅਹੁਦਾ ਦਿੱਤਾ ਗਿਆ ਔਰ ਇੱਥੋਂ ਤੱਕ ਵੀ ਦਾਅਵਾ ਕਰਦੇ ਨੇ ਉਹ ਕਿ ਜਦੋਂ ਉਹਨਾਂ ਨੇ ਅਨਕੰਡੀਸ਼ਨਲ, ਯਾਨੀ ਕਿ ਭਾਜਪਾ ਦੇ ਵਿੱਚ ਕਿਸੇ ਵੀ ਸ਼ਰਤ ਦੇ ਉੱਤੇ ਸ਼ਮੂਲੀਅਤ ਨਹੀਂ ਕੀਤੀ, ਉਹਨਾਂ ਨੂੰ ਕੋਈ ਉੱਚਾ ਅਹੁਦਾ ਮਿਲੇ ਨਾ ਮਿਲੇ, ਇਹ ਗੱਲ ਦੀ ਚਰਚਾ ਸੁਨੀਲ ਜਾਖੜ ਦੇ ਹਮਾਇਤੀ ਕਰਦੇ ਨੇ ਕਿ ਉਹਨਾਂ ਨੂੰ ਪ੍ਰਧਾਨਗੀ ਉਹਨਾਂ ਨੇ ਮੰਗੀ ਵੀ ਨਹੀਂ ਸੀ, ਇਹ ਤੇ ਪਾਰਟੀ ਹਾਈ ਕਮਾਂਡ ਦਾ ਫੈਸਲਾ ਸੀ, ਉਹਨਾਂ ਨੇ ਸੁਨੀਲ ਜਾਖੜ ਨੂੰ ਕਾਬਲ ਸਮਝਿਆ ਤੇ ਲਾ ਦਿੱਤਾ। ਔਰ ਇੱਕ ਗੱਲ ਇਹ ਵੀ ਹੈ ਕਿ ਸੁਨੀਲ ਜਾਖੜ ਜੇਕਰ ਬਦਲਦੇ ਨੇ ਤਾਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਹ ਚਾਹੁੰਦੀ ਹੈ ਕਿ ਹਿੰਦੂ ਬੈਕਗ੍ਰਾਉਂਡ ਦਾ ਹੀ ਨੇਤਾ ਉਹ ਪੰਜਾਬ ਦੀ ਪ੍ਰਧਾਨਗੀ ਕਰੇ। ਹਾਲਾਂਕਿ ਇੱਕ ਸਿੱਖ ਚਿਹਰਾ ਰਵਨੀਤ ਸਿੰਘ ਬਿੱਟੂ, ਹਾਲਾਂਕਿ ਚੋਣਾਂ ਤਾਂ 13 ਲੋਕ ਸਭਾ ਹਲਕਿਆਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਲੜੇ ਸੀ, ਹਿੰਦੂ ਭਾਈਚਾਰੇ ਨਾਲ ਵੀ ਸੰਬੰਧਿਤ ਸੀ, ਸਿੱਖ ਚਿਹਰੇ ਵੀ ਸੀ, ਉਹਨਾਂ ਵਿੱਚੋਂ ਕੇਂਦਰੀ ਰਾਜ ਮੰਤਰੀ ਇਸ ਵਾਰ ਜੇ ਕਿਸੇ ਨੂੰ ਬਣਾਇਆ ਗਿਆ ਤਾਂ ਉਹ ਫਿਰ ਹੁਸ਼ਿਆਰਪੁਰ ਤੋਂ ਹੁਣ ਸ਼ਿਫਟ ਹੋ ਕੇ ਲੁਧਿਆਣੇ ਵਾਲੇ ਲੀਡਰ ਨੂੰ ਬਣਾ ਦਿੱਤਾ ਗਿਆ, ਉਹ ਨੇ ਰਵਨੀਤ ਸਿੰਘ ਬਿੱਟੂ। ਤਾਂ ਇਸ ਕਰਕੇ ਹੁਣ ਭਾਜਪਾ ਦੀ ਟਕਸਾਲੀ ਲੀਡਰਸ਼ਿਪ ਚਾਹੁੰਦੀ ਹੈ ਕਿ ਅਗਲਾ ਪ੍ਰਧਾਨ ਜੇਕਰ ਬਦਲਿਆ ਵੀ ਜਾਂਦਾ, ਪਾਰਟੀ ਇਸ ਦੇ ਬਾਰੇ ਕੋਈ ਫੈਸਲਾ ਲੈ ਲੈਂਦੀ ਹੈ, ਤਾਂ ਉਹ ਫਿਰ ਹਿੰਦੂ ਚਿਹਰਾ ਹੀ ਹੋਵੇ। ਖਾਸ ਕਰਕੇ ਚਰਚਾ ਇਹ ਵੀ ਹੈ ਕਿ ਕੀ ਉਹ RSS ਦੀ ਸ਼ਾਖਾ ਦੇ ਵਿੱਚੋਂ ਆਇਆ ਬੰਦਾ ਹੋ ਸਕਦਾ ਜਾਂ ਕੋਈ ਹੋਰ ਹੋਣਾ ਚਾਹੀਦਾ। ਪਰ ਫਿਲਹਾਲ ਦੀ ਘੜੀ ਸੁਨੀਲ ਜਾਖੜ ਨੇ ਜਿਹੜੇ ਉਹ ਜ਼ਰੂਰ ਪ੍ਰਧਾਨਗੀ ਦੇ ਉੱਤੇ ਬਣੇ ਹੋਏ ਨੇ, ਪਰ ਹੁਣ ਦੇਖਦੇ ਹਾਂ ਕਿ ਉਹਨਾਂ ਦੀ ਜਿਹੜੀ ਚਰਚਾ ਚੱਲੀ ਹੈ ਬਦਲਣ ਦੀ, ਉਹ ਕਿੰਨੀ ਕੁ ਕਾਮਯਾਬ ਹੁੰਦੀ ਹੈ ਜਾਂ ਜਿਹੜੇ ਲੀਡਰ ਚਾਹੁੰਦੇ ਉਹਨਾਂ ਦੀ ਕਿੰਨੀ ਮੰਨੀ ਜਾਂਦੀ ਹੈ ਤੇ ਸੁਨੀਲ ਜਾਖੜ ਦੇ ਨਾਲ ਕਿੰਨੇ ਲੀਡਰ ਨੇ। ਫਿਲਹਾਲ ਇਹ ਚਰਚਾ ਹੀ ਹੈ, ਇਸ ਦੀ ਸੱਚਾਈ ਕਿੰਨੀ ਹੈ ਕਿ ਕਿੰਨੀ ਛੇਤੀ ਫੈਸਲਾ ਲੈ ਸਕਦੀ ਹੈ ਪਾਰਟੀ ਹਾਈ ਕਮਾਂਡ, ਇਸ ਦੇ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਚੀਜ਼ਾਂ ਕਲੀਅਰ ਹੋ ਸਕਦੀਆਂ ਨੇ। ਖਾਸ ਕਰਕੇ ਜਦੋਂ ਸੁਨੀਲ ਜਾਖੜ ਵਾਪਸ ਪਰਤਣਗੇ, ਉਹ ਆਪਣੀ ਜ਼ੁਬਾਨੀ ਜ਼ਿਆਦਾ ਦੱਸ ਸਕਦੇ ਨੇ ਕਿ ਉਹਨਾਂ ਦੀ ਖੁਦ ਦੀ ਵੀ ਇੱਛਾ ਕੀ ਕਹਿੰਦੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।